ਮੁੱਖ ਮੰਤਰੀ ਭਗਵੰਤ ਮਾਨ ਦਾ ਅੱਜ ਪਟਿਆਲਾ ਦੌਰਾ। ਪਟਿਆਲਾ ਸਟੇਟ ਸਿਵਲ ਐਵੀਏਸ਼ਨ ਕਲੱਬ ਦੇ ਪ੍ਰੋਗਰਾਮ 'ਚ ਹੋਣਗੇ ਸ਼ਾਮਲ। 11 ਵਜੇ ਪ੍ਰੋਗਰਾਮ ਦੀ ਹੋਵੇਗੀ ਸ਼ੁਰੂਆਤ। ਸਸ਼ਸਤਰ ਸੀਮਾ ਬਲ ਦਾ ਅੱਜ 62ਵਾਂ ਸਥਾਪਨਾ ਦਿਵਸ। ਹਿਮਾਚਲ ਦੇ ਕਾਂਗੜਾ 'ਚ ਐਸਐਸਬੀ ਸਿਖਲਾਈ ਕੇਂਦਰ 'ਚ ਹੋ ਰਿਹਾ ਪ੍ਰੋਗਰਾਮ। ਗ੍ਰਹਿ ਮੰਤਰੀ ਅਮਿਤ ਸ਼ਾਹ ਹੋਣਗੇ ਸ਼ਾਮਲ। ਅੱਜ ਲਾਡਵਾ ਵਿਧਾਨ ਸਭਾ ਹਲਕੇ ਦੇ ਦੌਰਾ ਕਰਨਗੇ ਹਰਿਆਣਾ ਦੇ ਮੁੱਖ ਮੰਤਰੀ ਨਾਇਬ ਸੈਣੀ। ਪ੍ਰਹਿਲਾਦਪੁਰ ਅਤੇ ਬਦਲਪੁਰ ਸਮੇਤ ਕਈ ਪਿੰਡਾਂ ਦਾ ਕਰਨਗੇ ਦੌਰਾ। ਬਠਿੰਡਾ ਦੇ ਪੁੱਚੋ ਮੰਡੀ 'ਚ ਬਾਈਕ ਰਾਈਡਰਸ ਦੇ ਸਮਾਗਮ 'ਚ ਸ਼ਾਮਲ ਹੋਏ ਸੁਖਬੀਰ ਸਿੰਘ ਬਾਦਲ, ਕਿਹਾ ਐਡਵੈਂਚਰ ਵੀ ਜ਼ਰੂਰੀ। ਸਰਕਾਰ ਆਉਣ ਤੇ ਤਾਸ਼ ਦੇ ਮੁਕਾਬਲੇ ਕਰਵਾਉਣ ਦਾ ਵੀ ਕੀਤਾ ਐਲਾਨ। ਭਾਰਤ ਨੇ 3-1 ਨਾਲ T20 series ਕੀਤੀ ਆਪਣੇ ਨਾਮ। ਪੰਜਵੇਂ ਮੈਚ ਸਾਊਥ ਅਫਰੀਕਾ ਨੂੰ 30 ਦੌੜਾਂ ਨਾਲ ਹਰਾਇਆ। ਚੱਕਰਵਰਤੀ ਨੇ 4 ਤੇ ਬੁਮਰਾ ਨੇ ਲਈਆਂ 2 ਵਿਕਟਾਂ। ਅੱਜ ਪੰਜਾਬ ਦੇ ਸਰਕਾਰੀ ਸਕੂਲਾਂ 'ਚ ਮੈਗਾ PTM, ਮਾਪਿਆਂ ਨੂੰ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਕਰਵਾਇਆ ਜਾਵੇਗਾ ਜਾਣੂ। ਸਿੱਖਿਆ ਮੰਤਰੀ ਹਰਜੋਤ ਬੈਂਸ ਨੰਗਲ ਪਹੁੰਚ ਅਧਿਆਪਕ ਮਾਪੇ ਮਿਲਣੀ 'ਚ ਹੋਣਗੇ ਸ਼ਾਮਲ। ਅੱਜ ਵੀ ਸੂਬੇ ਭਰ 'ਚ ਛਾਈ ਸੰਘਣੀ ਧੁੰਦ, ਸੜਕਾਂ ਤੇ ਵਾਹਨਾਂ ਦੀ ਰਫ਼ਤਾਰ ਹੋਈ ਮੱਧਮ। ਦਿਨ ਤੇ ਰਾਤ ਦੇ ਤਾਪਮਾਨ 'ਚ ਵੀ ਲਗਾਤਾਰ ਆ ਰਹੀ ਗਿਰਾਵਟ।
के प्रायोजक
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਸਰਬਜੋਤ ਕੌਰ। News18 Punjab Haryana ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਬੁਲੇਟਿਨ ਦੀ ਸ਼ੁਰੂਆਤ ਕਰਾਂਗੇ ਤਾਂ ਸਭ ਤੋਂ ਪਹਿਲੇ ਗੱਲ ਕਰਾਂਗੇ cabinet meeting ਦੀ, ਕਿਉਂਕਿ ਅੱਜ ਪੰਜਾਬ ਕੈਬਨਿਟ ਦੀ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਦੁਪਹਿਰੇ 3 ਵਜੇ CM Bhagwant Mann ਦੀ ਰਿਹਾਇਸ਼ ਤੇ ਮੀਟਿੰਗ ਹੋਏਗੀ। ਕਈ ਅਹਿਮ ਮੁੱਦਿਆਂ ਤੇ ਕਈ ਅਹਿਮ ਫੈਸਲਿਆਂ ਤੇ ਮੋਹਰ ਕੈਬਨਿਟ ਦੀ ਮੀਟਿੰਗ 'ਚ ਲਗਾਈ ਜਾ ਸਕਦੀ ਹੈ। ਬੀਤੇ ਦਿਨ ਮੁੱਖ ਮੰਤਰੀ ਭਗਵੰਤ ਮਾਨ ਨੇ ਟਵੀਟ ਕਰਕੇ ਦਰਅਸਲ ਜਨਵਰੀ ਦੇ ਦੂਜੇ ਹਫ਼ਤੇ ਪੰਜਾਬ ਵਿਧਾਨ ਸਭਾ ਦੇ ਵਿਸ਼ੇਸ਼ ਇਜਲਾਸ ਸੱਦੇ ਜਾਣ ਬਾਰੇ ਜਾਣਕਾਰੀ ਦਿੱਤੀ ਸੀ। ਤਾਂ ਅੱਜ ਦੀ ਮੀਟਿੰਗ ਸੈਸ਼ਨ ਦੀ ਤਰੀਕ ਦਾ ਵੀ ਐਲਾਨ ਇਸ ਮੀਟਿੰਗ 'ਚ ਕੀਤਾ ਜਾ ਸਕਦਾ ਹੈ, ਕਿਉਂਕਿ ਵਿਚਾਰਿਆ ਜਾ ਸਕਦਾ ਹੈ ਕਿਸ ਤਰੀਕੇ ਨਾਲ ਕੇਂਦਰ ਸਰਕਾਰ ਦੇ ਵੱਲੋਂ ਜੋ ਮਨਰੇਗਾ ਸਕੀਮ ਸੀ ਉਸ ਦਾ ਨਾਂ ਬਦਲਿਆ ਗਿਆ ਹੈ। ਵੀਬੀ ਵਿਕਸਿਤ ਭਾਰਤ ਜੀ ਰਾਮ ਜੀ ਉਸ ਦਾ ਨਾਮ ਰੱਖ ਦਿੱਤਾ ਗਿਆ ਹੈ, ਜਿਸ ਨੂੰ ਲੈ ਕੇ ਵਿਰੋਧੀ ਨੇ ਲਗਾਤਾਰ ਹਮਲਾਵਰ ਨੇ। ਹਾਲ ਫਿਲਹਾਲ ਚ ਵਿੰਟਰ ਸੈਸ਼ਨ 'ਚ ਜੋ ਕੇਂਦਰ ਮੰਤਰੀ ਨੇ ਸ਼ਿਵਰਾਜ ਸਿੰਘ ਚੌਹਾਨ, ਉਹਨਾਂ ਦੇ ਵੱਲੋਂ ਇਹ ਬਿੱਲ ਪੇਸ਼ ਕੀਤਾ ਗਿਆ ਸੀ। ਹਾਲਾਂਕਿ ਜੋ ਬਿੱਲ ਹੈ ਪਾਸ ਵੀ ਹੋ ਚੁੱਕਿਆ ਹੈ ਭਾਰੀ ਹੰਗਾਮੇ ਦੇ ਵਿਚਾਲੇ, ਪਰ ਦੂਸਰੇ ਪਾਸੇ ਜੋ ਐਮਪੀਜ਼ ਨੇ, ਵਿਰੋਧੀ ਨੇ ਲਗਾਤਾਰ ਹਮਲਾਵਰ ਨੇ ਪੰਜਾਬ ਸਰਕਾਰ ਤੇ। ਪਰ ਦੂਸਰੇ ਪਾਸੇ ਜੇ ਮੈਂ ਜ਼ਿਕਰ ਕਰਾਂ ਤੇ ਕਿਸ ਤਰੀਕੇ ਦੇ ਨਾਲ CM Bhagwant Mann ਦਾ ਵੀ ਇੱਕ ਟਵੀਟ ਸਾਹਮਣੇ ਆਈ ਸੀ। ਬੀਤੇ ਕੱਲ ਉਹਨਾਂ ਨੇ ਪੋਸਟ ਪਾ ਕੇ ਇਸ ਗੱਲ ਦਾ ਜ਼ਿਕਰ ਕੀਤਾ ਸੀ ਕਿ ਧੱਕੇਸ਼ਾਹੀ ਹੋ ਰਹੀ ਹੈ ਤੇ ਹੁਣ ਜੋ ਹੈ ਕੇਂਦਰ ਸਰਕਾਰ ਪੰਜਾਬ ਦੇ ਲੋਕਾਂ ਦੇ, ਜੋ ਗਰੀਬ ਲੋਕ ਨੇ, ਉਹਨਾਂ ਦੇ ਚੁੱਲ੍ਹੇ ਦੀ ਅੱਗ ਠੰਡੀ ਕਰਨਾ ਚਾਹੁੰਦੀ ਹੈ। ਇਸ ਤਰੀਕੇ ਦਾ ਜੋ ਗੱਲ CM Bhagwant Mann ਦੇ ਵੱਲੋਂ ਕੀਤੀ ਗਈ ਸੀ ਤੇ ਪੋਸਟ ਕਰਕੇ ਇਸ ਗੱਲ ਦਾ ਜ਼ਿਕਰ ਵੀ ਕੀਤਾ ਸੀ ਕਿ ਜਨਵਰੀ ਦੇ ਦੂਜੇ ਹਫਤੇ, ਯਾਨੀ ਕਿ ਆਉਂਦੇ ਸਾਲ 2026 ਚ ਜਨਵਰੀ ਦੇ ਦੂਜੇ ਹਫਤੇ ਵਿਧਾਨ ਸਭਾ ਦਾ ਵਿਸ਼ੇਸ਼ ਸੈਸ਼ਨ ਜੋ ਹੈ ਉਹ ਸੱਦਿਆ ਜਾਏਗਾ। ਤੇ ਅੱਜ 3 ਵਜੇ ਅਹਿਮ ਮੀਟਿੰਗ ਹੋਣ ਜਾ ਰਹੀ ਹੈ। ਦੇਖਣਾ ਹੋਏਗਾ ਕਿ ਕੀ ਕੁਝ ਮੁੱਦੇ ਇਸ ਮੀਟਿੰਗ 'ਚ ਵਿਚਾਰੇ ਜਾਂਦੇ ਨੇ, ਕਿਉਂਕਿ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਕਰਕੇ ਜੋ ਵੀ ਇੰਪੋਰਟੈਂਟ ਡਿਸੀਜਨਸ ਕੈਬਨਿਟ ਦੀ ਮੀਟਿੰਗ 'ਚ ਲਏ ਜਾਂਦੇ ਨੇ ਉਸ ਬਾਰੇ ਰੂਬਰੂ ਕਰਵਾਇਆ ਜਾਂਦਾ ਹੈ।
ਅੱਗੇ ਵਧਣ ਤੇ ਗੱਲ ਕਰਾਂਗੇ ਪੰਜਾਬ ਦੇ ਸਰਕਾਰੀ ਸਕੂਲਾਂ ਦੀ, ਕਿਉਂਕਿ ਅੱਜ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ 'ਚ ਮੈਗਾ PTM ਹੈ। ਸਵੇਰੇ 9:30 ਵਜੇ ਤੋਂ ਲੈ ਕੇ ਦੁਪਹਿਰੇ 2:30 ਵਜੇ ਤੱਕ ਇਹ ਮੈਗਾ PTM ਚੱਲੇਗੀ। ਮਾਪਿਆਂ ਤੇ ਅਧਿਆਪਕਾਂ ਦੇ ਵਿਚਾਲੇ ਸਾਂਝ ਤੇ ਜ਼ੋਰ ਦਿੱਤਾ ਜਾਏਗਾ ਤੇ ਮਾਪਿਆਂ ਨੂੰ ਬੱਚਿਆਂ ਦੀ ਕਾਰਗੁਜ਼ਾਰੀ ਬਾਰੇ ਵੀ ਜਾਣੂ ਕਰਵਾਇਆ ਜਾਏਗਾ ਕਿ ਬੱਚਿਆਂ ਦੀ ਕੀ ਕੁਝ ਪਰਫਾਰਮੈਂਸ ਸਕੂਲ ਤੇ ਰਹਿੰਦੀ ਹੈ, ਬੱਚੇ ਕਿਸ ਤਰੀਕੇ ਨਾਲ ਸਕੂਲ 'ਚ ਬਿਹੇਵ ਕਰਦੇ ਨੇ, ਕਿਸ ਤਰੀਕੇ ਨਾਲ ਵੱਖ-ਵੱਖ ਐਕਟੀਵਿਟੀਜ਼ 'ਚ ਪਾਰਟਿਸਿਪੇਟ ਉਹਨਾਂ ਦੇ ਵੱਲੋਂ ਕੀਤਾ ਜਾਂਦਾ ਹੈ। ਤੇ ਸਿੱਖਿਆ ਮੰਤਰੀ ਹਰਜੋਤ ਬੈਂਸ ਨੰਗਲ ਪਹੁੰਚ ਕੇ ਅਧਿਆਪਕ ਮਾਪੇ ਮਿਲਣੀ 'ਚ ਵੀ ਸ਼ਾਮਲ ਹੋਣਗੇ। ਤੇ ਅੱਜ ਪੰਜਾਬ ਦੇ ਸਾਰੇ ਸਰਕਾਰੀ ਸਕੂਲਾਂ 'ਚ ਮੈਗਾ PTM ਹੈ। ਸਵੇਰੇ 9:30 ਵਜੇ ਤੋਂ ਲੈ ਕੇ ਦੁਪਹਿਰੇ 2:30 ਵਜੇ ਤੱਕ ਇਹ ਮੈਗਾ PTM ਹੋਏਗੀ, ਕਿਉਂਕਿ ਜਦੋਂ ਦੀ ਪੰਜਾਬ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤੇ ਉਸ ਤੋਂ ਲੈ ਕੇ ਹੁਣ ਤਕਰੀਬਨ 4 ਸਾਲ ਦਾ ਸਮਾਂ ਹੋ ਚੁੱਕਿਆ ਹੈ, ਕਿਉਂਕਿ ਹਰ ਸਾਲ ਹੀ ਇਹ ਮੈਗਾ PTM ਜੋ ਹੈ ਉਹ ਕਰਵਾਈ ਜਾਂਦੀ ਹੈ ਪੰਜਾਬ ਦੇ ਸਰਕਾਰੀ ਸਕੂਲਾਂ 'ਚ। ਤੇ ਅੱਜ ਵੀ ਦੁਪਹਿਰੇ 2:30 ਵਜੇ ਤੱਕ ਇਹ ਮੈਗਾ PTM ਚੱਲੇਗੀ, ਜਿਸ 'ਚ ਮਾਪਿਆਂ ਤੇ ਅਧਿਆਪਕਾਂ ਦੇ ਵਿਚਾਲੇ ਸਾਂਝ ਤੇ ਜ਼ੋਰ ਦਿੱਤਾ ਜਾਏਗਾ। ਇਸ ਦੇ ਨਾਲ ਹੀ ਮਾਪਿਆਂ ਨੂੰ ਜਾਣੂ ਕਰਵਾਇਆ ਜਾਏਗਾ ਕਿ ਬੱਚੇ ਕਿਸ ਤਰੀਕੇ ਨਾਲ ਕਿਸ ਕਿਸ ਐਕਟੀਵਿਟੀਜ਼ 'ਚ ਪਾਰਟਿਸਿਪੇਟ ਕਰਦੇ ਨੇ, ਉਹਨਾਂ ਦੀ ਅਕੈਡਮਿਕ ਪਰਫਾਰਮੈਂਸ ਕੀ ਕੁਝ ਰਹਿੰਦੀ ਹੈ। ਹਰਿਆਣਾ ਵਿਧਾਨ ਸਭਾ ਦਾ ਜੋ ਵਿੰਟਰ ਸੈਸ਼ਨ ਹੈ ਲਗਾਤਾਰ ਜਾਰੀ ਹੈ। ਇਸ ਵਿਚਾਲੇ ਹਰਿਆਣਾ ਵਿਧਾਨ ਸਭਾ 'ਚ ਸੈਣੀ ਸਰਕਾਰ ਦੇ ਖਿਲਾਫ ਲਿਆਂਦਾ ਬੇਭਰੋਸਗੀ ਮਤਾ ਡਿੱਗ ਚੁੱਕਿਆ ਹੈ। ਭਾਜਪਾ ਦੀ ਬਹੁਮਤ ਹੋਣ ਦੇ ਕਰਕੇ ਇਹ ਬੇਭਰੋਸਗੀ ਮਤਾ ਡਿੱਗਿਆ ਹੈ, ਨੋ ਕੌਨਫੀਡੈਂਸ ਮੋਸ਼ਨ। ਹਾਲਾਂਕਿ VOTING ਤੋਂ ਪਹਿਲਾਂ ਹੀ ਕਾਂਗਰਸੀ ਵਿਧਾਇਕਾਂ ਨੇ ਸਦਨ ਤੋਂ ਵਾਕਆਊਟ ਕਰ ਦਿੱਤਾ ਸੀ। ਹਰਿਆਣਾ ਵਿਧਾਨ ਸਭਾ 'ਚ ਦੂਜੇ ਦਿਨ ਵੀ ਜ਼ੋਰਦਾਰ ਜ਼ਬਰਦਸਤ ਹੰਗਾਮਾ ਦੇਖਣ ਨੂੰ ਮਿਲਿਆ। ਕਾਂਗਰਸ ਦੇ ਵੱਲੋਂ ਪੇਸ਼ ਮਤੇ ਤੇ ਭਾਜਪਾ ਤੇ ਵਿਰੋਧੀਆਂ 'ਚ ਬਹਿਸ ਹੋਈ। ਕਾਂਗਰਸ ਨੇ ਕਿਸਾਨੀ, ਭ੍ਰਿਸ਼ਟਾਚਾਰ ਤੇ ਸਿੱਖਿਆ ਦੇ ਮੁੱਦਿਆਂ ਤੇ ਸਰਕਾਰ ਨੂੰ ਘੇਰਿਆ। ਇਸ ਦੇ ਨਾਲ ਹੀ CM Naib Singh Saini ਨੇ ਪਿਛਲੇ 11 ਸਾਲਾਂ ਦੇ ਵਿਕਾਸ ਕਾਰਜਾਂ ਬਾਰੇ ਜਾਣੂ ਕਰਵਾਇਆ। ਤੇ ਹਰਿਆਣਾ ਵਿਧਾਨ ਸਭਾ 'ਚ ਸੈਣੀ ਸਰਕਾਰ ਦੇ ਖਿਲਾਫ ਜੋ ਬੇਭਰੋਸਗੀ ਮਤਾ ਲਿਆਂਦਾ ਗਿਆ ਸੀ, ਨੋ ਕੌਨਫੀਡੈਂਸ ਮੋਸ਼ਨ, ਉਹ ਡਿੱਗ ਚੁੱਕਿਆ ਹੈ। ਹਾਲਾਂਕਿ VOTING ਤੋਂ ਪਹਿਲਾਂ ਹੀ ਕਿਉਂਕਿ ਕਾਂਗਰਸੀ ਜਿੰਨੇ ਵੀ ਵਿਧਾਇਕ ਸੀ ਉਹਨਾਂ ਦੇ ਵੱਲੋਂ ਸਦਨ 'ਚੋਂ ਵਾਕਆਊਟ ਕਰ ਦਿੱਤਾ ਗਿਆ ਸੀ। ਅੱਗੇ ਵਧਾਂਗੇ ਤੇ ਰੁਕਣਾਂਗੇ ਅਗਲੀ ਖਬਰ ਦਾ। ਅੱਜ ਲੁਧਿਆਣਾ ਦੇ ਲਾਡੋਵਾਲ ਟੋਲ ਪਲਾਜ਼ਾ ਤੇ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਸੂਬੇ ਭਰ ਦੇ ਟੋਲ ਕਰਮਚਾਰੀ ਲਾਡੋਵਾਲ ਟੋਲ ਪਲਾਜ਼ਾ ਤੇ ਦਰਅਸਲ ਇਕੱਠੇ ਹੋਣਗੇ ਤੇ ਕੇਂਦਰ ਦੀ ਟੋਲ ਬੂਥ ਲੈਸ ਪ੍ਰਣਾਲੀ ਦੇ ਵਿਰੋਧ 'ਚ ਇਹ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਟੋਲ ਪਲਾਜ਼ਾ ਵਰਕਰਜ਼ ਯੂਨੀਅਨ ਦੀ ਅਗਵਾਈ ਹੇਠ ਇਹ ਪ੍ਰਦਰਸ਼ਨ ਹੈ। ਦੱਸ ਕੇ ਕਿਸਾਨ, ਮਜ਼ਦੂਰ, ਵਿਦਿਆਰਥੀ ਤੇ ਹੋਰ ਜਥੇਬੰਦੀਆਂ ਨੂੰ ਵੀ ਇਸ ਪ੍ਰਦਰਸ਼ਨ ਲਈ ਸੱਦਾ ਦਿੱਤਾ ਗਿਆ ਹੈ। ਦੱਸ ਦਈਏ ਕਿ ਪਿਛਲੇ ਦਿਨੀ ਲੋਕ ਸਭਾ ਵਿੱਚ ਕੇਂਦਰ ਰੋਡ ਐਂਡ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਦੁਆਰਾ ਦਿੱਤੇ ਬਿਆਨ ਰਾਹੀਂ ਕੇਂਦਰ ਸਰਕਾਰ ਦੇ ਵੱਲੋਂ ਟੋਲ ਬੂਥ ਲੈਸ ਪ੍ਰਣਾਲੀ ਲਿਆਉਣ ਦੀ ਗੱਲ ਆਖੀ ਗਈ ਸੀ, ਜਿਸ ਤੇ ਯੂਨੀਅਨ ਦਾ ਕਹਿਣਾ ਹੈ ਕਿ ਅਜਿਹੀ ਪ੍ਰਣਾਲੀ ਦੇ ਨਾਲ ਦੇਸ਼ ਭਰ ਦੇ 10 ਲੱਖ ਨੌਜਵਾਨਾਂ ਦੇ ਬੇਰੁਜ਼ਗਾਰ ਹੋ ਜਾਣਗੇ ਤੇ ਇਸ ਸਭ ਦੇ ਚਲਦੇ ਅੱਜ ਇੱਕ ਵੱਡਾ ਪ੍ਰਦਰਸ਼ਨ ਕੀਤਾ ਜਾਣਾ ਹੈ। ਲਾਡੋਵਾਲ ਟੋਲ ਪਲਾਜ਼ਾ, ਸੂਬੇ ਭਰ ਦੇ ਟੋਲ ਕਰਮਚਾਰੀ ਲਾਡੋਵਾਲ ਟੋਲ ਪਲਾਜ਼ਾ ਤੇ ਇਕੱਠੇ ਹੋਣਗੇ ਤੇ ਇੱਥੇ ਉਹਨਾਂ ਦੇ ਵੱਲੋਂ ਰੋਸ ਜੋ ਹੈ ਪ੍ਰਗਟਾਇਆ ਜਾਏਗਾ ਕੇਂਦਰ ਸਰਕਾਰ ਦੇ ਖਿਲਾਫ, ਕਿਉਂਕਿ ਕੇਂਦਰ ਦੀ ਟੋਲ ਬੂਥ ਲੈਸ ਪ੍ਰਣਾਲੀ ਦੇ ਵਿਰੋਧ 'ਚ ਇਹ ਪ੍ਰਦਰਸ਼ਨ ਕੀਤਾ ਜਾਏਗਾ। ਕਿਸਾਨ, ਮਜ਼ਦੂਰ, ਵਿਦਿਆਰਥੀ ਤੇ ਹੋਰ ਜਥੇਬੰਦੀਆਂ ਨੂੰ ਇਸ ਰੋਸ ਪ੍ਰਦਰਸ਼ਨ ਦੇ ਲਈ ਸੱਦਾ ਦਿੱਤਾ ਗਿਆ ਹੈ। ਹੁਣ ਗੱਲ ਕਰਾਂਗੇ ਪੰਜਵੇਂ T20 match ਦੀ, ਕਿਉਂਕਿ ਪੰਜਵੇਂ T20 'ਚ ਭਾਰਤ ਦੀ ਸ਼ਾਨਦਾਰ ਜਿੱਤ ਹੋਈ ਹੈ। ਟੀਮ ਇੰਡੀਆ ਨੇ ਸਾਊਥ ਅਫਰੀਕਾ ਨੂੰ 30 ਦੌੜਾਂ ਦੇ ਨਾਲ ਹਰਾਇਆ ਹੈ। 5 ਮੈਚਸ ਦੀ ਸੀਰੀਜ਼ 'ਚ ਭਾਰਤ ਦੀ 3-1 ਦੇ ਨਾਲ ਜਿੱਤ ਹੋਈ ਹੈ। ਟੀਮ ਇੰਡੀਆ ਦਾ ਲਗਾਤਾਰ 8ਵੀਂ T20 series ਤੇ ਦਬਦਬਾ ਬਰਕਰਾਰ ਹੈ ਤੇ ਤਿਲਕ ਵਰਮਾ ਅਤੇ ਹਾਰਦਿਕ ਪਾਂਡਿਆ ਨੇ ਤੂਫਾਨੀ ਪਾਰੀ ਖੇਡੀ ਹੈ। ਤਿਲਕ ਵਰਮਾ ਤੇ ਹਾਰਦਿਕ ਪਾਂਡਿਆ ਨੇ ਹਾਫ ਸੈਂਚੁਰੀ ਬਣਾਈ ਦੋਹਾਂ ਨੇ ਹੀ ਤੇ ਹਾਰਦਿਕ ਬਣੇ ਨੇ ਪਲੇਅਰ ਆਫ the match ਤੇ ਵਰੁਣ ਨੂੰ ਪਲੇਅਰ ਆਫ the series ਚੁਣਿਆ ਗਿਆ ਹੈ। ਭਾਰਤ ਨੇ ਦਰਅਸਲ ਸਾਊਥ ਅਫਰੀਕਾ ਨੂੰ 232 ਦੌੜਾਂ ਦਾ ਟੀਚਾ ਦਿੱਤਾ ਸੀ, ਟਾਰਗੇਟ ਦਿੱਤਾ ਸੀ। ਸਾਊਥ ਅਫਰੀਕਾ 8 ਵਿਕਟਾਂ ਤੇ 201 ਦੌੜਾਂ ਹੀ ਬਣਾ ਸਕੀ ਹੈ। ਤੇ ਪੰਜਵੇਂ T20 Bharat 'ਚ ਜੋ ਸ਼ਾਨਦਾਰ ਜਿੱਤ ਹੋਈ ਹੈ, ਟੀਮ ਇੰਡੀਆ ਨੇ ਸਾਊਥ ਅਫਰੀਕਾ ਨੂੰ 30 ਦੌੜਾਂ ਦੇ ਨਾਲ ਹਰਾਇਆ ਹੈ ਤੇ ਇਸ ਨਾਲ 5 ਮੈਚਾਂ ਦੀ ਸੀਰੀਜ਼ 'ਚ ਭਾਰਤ ਦੀ 3-1 ਦੇ ਨਾਲ ਜਿੱਤ ਹੋਈ। ਪੰਜਾਬ ਦੀ ਸਿਆਸਤ 'ਚ ਇਨ੍ਹੀਂ ਦਿਨੀਂ ਇੱਕ ਨਵੀਂ ਜ਼ੁਬਾਨੀ ਜੰਗ ਸ਼ੁਰੂ ਹੋ ਗਈ ਹੈ। ਇਸ ਵਿੱਚ ਮੁੱਦੇ ਨਹੀਂ ਬਲਕਿ ਮਿਊਜ਼ੀਅਮ ਦੀ ਉਹ ਭਾਸ਼ਾ ਚੱਲ ਰਹੀ ਹੈ ਜਿਸ ਨੇ ਸਿਆਸੀ ਗਲਿਆਰਿਆਂ ਨੂੰ ਜੁਰਾਸਿਕ ਪਾਰਕ ਬਣਾ ਕੇ ਰੱਖ ਦਿੱਤਾ ਹੈ। ਤਰਨਤਾਰਨ ਜ਼ਿਮਨੀ ਚੋਣ ਤੇ ਹਾਲੀਆ ਪੇਂਡੂ ਚੋਣਾਂ ਦੇ ਨਤੀਜੇ ਤੋਂ ਬਾਅਦ ਵਿਰੋਧੀ ਅਕਾਲੀ ਦਲ ਨੂੰ ਡਾਇਨਾਸੌਰ ਕਹਿ ਕੇ ਤੰਜ ਕੱਸ ਰਹੇ ਨੇ ਅਤੇ ਜਵਾਬ 'ਚ ਕਿਹਾ ਜਾ ਰਿਹਾ ਹੈ ਕਿ ਹਾਂ, ਪਰ ਜ਼ਿੰਦਾ ਹਾਂ।
ਇਹ ਨਾ ਤਾਂ ਕੋਈ ਫਿਲਮੀ ਸੀਨ ਹੈ ਤੇ ਨਾ ਹੀ ਕਿਸੇ ਫਿਲਮ ਦਾ ਟੀਜ਼ਰ। ਇਹ ਪੋਸਟਰ ਹੈ ਪੰਜਾਬ ਦੇ ਉਸ ਸਿਆਸੀ ਗਲਿਆਰੇ ਦਾ ਜੋ ਇਨ੍ਹੀਂ ਦਿਨੀਂ ਜੁਰਾਸਿਕ ਪਾਰਕ ਬਣਿਆ ਹੋਇਆ ਹੈ। ਕਿਸੇ ਲਈ ਇਹ ਵਿਰੋਧੀਆਂ ਤੇ ਤੰਜ ਹੈ ਤਾਂ ਕੋਈ ਇਸ ਤੰਜ ਦੇ ਬਹਾਨੇ ਸਿਆਸੀ ਕਮਬੈਕ ਦਾ ਸੁਨੇਹਾ ਦੇ ਰਿਹਾ ਹੈ। AI ਦੇ ਇਸ ਦੌਰ ਦੇ ਵਿੱਚ ਇਹ ਉਹ ਸਿਆਸਤ ਹੈ ਜਿਸ ਦਾ ਨਿਸ਼ਾਨਾ ਸਿਰਫ ਤੇ ਸਿਰਫ 27 ਦੀਆਂ ਵਿਧਾਨ ਸਭਾ ਚੋਣਾਂ ਨੇ। ਦਰਅਸਲ ਤਰਨਤਾਰਨ ਵਿਧਾਨ ਸਭਾ ਦੀ ਜਿਮਨੀ ਚੋਣ ਦੇ ਵਿੱਚ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਸੀ। ਵਿਧਾਨ ਸਭਾ, ਲੋਕ ਸਭਾ, ਨਗਰ ਨਿਗਮ ਤੇ ਹੋਰ ਕਈ ਜਿਮਨੀ ਚੋਣਾਂ ਦੇ ਵਿੱਚ ਹਾਰ ਤੋਂ ਬਾਅਦ ਤਰਨਤਾਰਨ ਜਿਮਨੀ ਚੋਣ ਨੇ ਅਕਾਲੀ ਦਲ ਦੀ ਬਿਖਰੀ ਬਿਸਾਤ ਨੂੰ ਸਮੇਟਣ ਦਾ ਕੰਮ ਕੀਤਾ। ਇਸ ਤੋਂ ਬਾਅਦ ਹਾਲੀਆ ਪੇਂਡੂ ਚੋਣਾਂ ਦੇ ਵਿੱਚ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੂੰ ਇੱਕ ਸੰਜੀਵਨੀ ਹਾਸਲ ਹੋਈ ਹੈ, ਇਸ ਤੋਂ ਬਾਅਦ ਚਰਚਾ ਹੋਈ ਡਾਇਨਾਸੌਰ ਦੀ। ਸੋਸ਼ਲ ਮੀਡੀਆ ਦੇ ਜ਼ਰੀਏ ਸੁਖਬੀਰ ਸਿੰਘ ਬਾਦਲ ਦਾ ਇੱਕ ਪੋਸਟਰ ਸਾਹਮਣੇ ਆਇਆ ਜਿਸ ਵਿੱਚ ਉਹ ਡਾਇਨਾਸੌਰ ਨੂੰ ਸੰਗਲ ਪਾ ਕੇ ਲਿਜਾਂਦੇ ਹੋਏ ਦਿਖਾਈ ਦੇ ਰਹੇ ਨੇ। ਇਸ ਪੋਸਟਰ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਤੰਜ ਕੱਸਿਆ ਅਤੇ ਕਿਹਾ ਕਿ ਤੀਜੇ ਨੰਬਰ ਤੇ ਆ ਕੇ ਜੇਕਰ ਲੱਗਦਾ ਹੈ ਕਿ ਡਾਇਨਾਸੌਰ ਆ ਗਏ ਨੇ ਤੇ ਗਲਤ ਫਹਿਮੀ ਹੈ।
ਇਹਦੇ ਵਿੱਚ ਅਕਾਲੀ ਦਲ ਤੀਜੇ ਨੰਬਰ ਤੇ ਹੈ। ਜੇ ਤੁਸੀਂ ਹੁਣ ਇਹ ਸੋਚੋਗੇ ਕਿ ਪਿੰਡਾਂ ਦੇ ਵਿੱਚ ਵੀ ਜੋ ਤੀਜੇ ਨੰਬਰ ਤੇ ਰਹਿਣਗੇ, ਕਿਤੋਂ 15 ਜਿੱਤ ਗਏ, ਕਿਤੋਂ 10 ਜਿੱਤ ਗਏ, ਕਿਤੋਂ 11 ਜਿੱਤ ਗਏ, ਇੱਕ ਹਲਕਾ ਤਾਂ ਪੂਰਾ ਕਿਤੋਂ ਵੀ ਨਹੀਂ ਜਿੱਤੇ, ਠੀਕ ਹੈ ਨਾ? ਤੇ ਜੇ ਉਹ 15 15 11 11 ਦੇ ਪੈਚਸ ਦੇ ਵਿੱਚ ਜਿੱਤ ਕੇ ਇਹ ਕਹਿੰਦੇ ਨੇ ਕਿ ਡਾਇਨਾਸੌਰ ਆ ਗਏ, ਤਾਂ ਫਿਰ ਇਹ ਉਹਨਾਂ ਦੀ ਗਲਤਫਹਿਮੀ ਹੈ। ਮੈਂ ਕਹਿੰਦਾ ਡਾਇਨਾਸੌਰਾਂ ਦੇ ਨਾਲ ਹੀ ਰਹਿਣ ਉਹ, ਠੀਕ ਹੈ ਨਾ? ਸੋ ਇਹ ਉਹਨਾਂ ਦੀ ਗਲਤਫਹਿਮੀ ਹੈ।
ਮੁੱਖ ਮੰਤਰੀ ਮਾਨ ਦੇ ਇਸੇ ਤੰਜ ਤੇ ਖੁਦ ਸੁਖਬੀਰ ਸਿੰਘ ਬਾਦਲ ਨੇ ਪਲਟਵਾਰ ਕੀਤਾ ਅਤੇ ਸਾਬਕਾ ਵਿਧਾਇਕ ਰੋਜ਼ੀ ਬਰਕੰਦੀ ਦੇ ਮੋਢੇ ਤੇ ਹੱਥ ਰੱਖ ਕੇ ਐਲਾਨ ਕੀਤਾ ਕਿ ਬੇਬੀ ਡਾਇਨਾਸੌਰ ਖੜਾ ਹੋ ਗਿਆ।
ਬੇਬੀ ਡਾਇਨਾਸੌਰ ਤਾਂ ਖੜਾ ਹੋ ਗਿਆ, ਇਹਨੂੰ ਵੱਡਾ ਕਰੋ। ਹੁਣ ਅਗਲੀ ਹੁਣ ਜਿਹੜਾ ਐਮਐਲਏ ਦਾ ਇਲੈਕਸ਼ਨ ਆਊਗਾ ਨਾ, ਤੁਹਾਨੂੰ ਮਾਰਜਨ ਇੰਨੀ ਹੋਣੀ ਚਾਹੀਦੀ ਹੈ ਭਾਵੇਂ ਸ਼ਹਿਰ 'ਚ ਘਟ ਗਏ ਬੋਲੇ ਛੱਲ। ਬਸ ਜਿੰਨਾ ਹੁਣ ਕਰੰਟ ਆ ਨਾ, ਐ ਜੀ ਸਪੀਡ ਰੱਖੋ, ਪਰ ਢੇਰੀ ਲਿਆ ਦਾਂਗੇ।
ਹਾਲਾਂਕਿ ਸੁਖਬੀਰ ਦੇ ਇਸ ਜਵਾਬ ਤੇ ਮੁੜ ਤੋਂ ਆਮ ਆਦਮੀ ਪਾਰਟੀ ਨੇ ਪਲਟਵਾਰ ਕੀਤਾ ਅਤੇ ਕਿਹਾ ਕਿ ਭਾਵੇਂ ਡਾਇਨਾਸੌਰ, ਭਾਵੇਂ ਹਾਥੀ ਜਾਂ ਕਿਸੇ ਊਠ ਤੇ ਬਹਿ ਕੇ ਵੀ ਸੁਖਬੀਰ ਬਾਦਲ ਆ ਜਾਣ, ਅਕਾਲੀ ਨਹੀਂ ਆਉਂਦੇ।
ਨਾ ਡਾਇਨਾਸੌਰ ਆਉਣਾ, ਸੁਖਬੀਰ ਬਾਦਲ ਹਾਥੀ ਤੇ ਵੀ ਚੜ੍ਹ ਜੇ, ਉਹ ਚੜ੍ਹਿਆ ਇੱਕ ਬਣਾਈ ਉਹਨਾਂ ਨੇ ਡਾਇਨਾਸੌਰ ਦੇ ਹਾਥੀ ਤੇ ਚੜਾ ਦੇਣ ਉਹਨੂੰ, ਜਾਂ ਰਾਜਸਥਾਨ ਚ ਕੋਈ ਉੱਚਾ ਊਠ ਲਿਆ ਕੇ ਚੜਾ ਦੇਣ, ਉਹ ਊਠ ਤੇ ਚੜ੍ਹ ਜੇ, ਹਾਥੀ ਤੇ ਚੜ੍ਹ ਜੇ। ਸਰ ਅਕਾਲੀ ਦਲ ਦੀ ਪੰਜਾਬ ਚ ਆਉਂਦਾ ਹੁਣ, ਉਹ ਜਿੱਥੇ ਮਰਜ਼ੀ ਚੜ੍ਹ ਜੇ ਜੀ।
ਉਧਰ ਕਾਂਗਰਸ ਨੇ ਡਾਇਨਾਸੌਰ ਦੀ ਹਵਾ ਕੱਢ ਕੇ ਅਤੇ ਝਾੜੂ ਖਿਲਾਰ ਕੇ 27 ਲਈ ਆਪਣਾ ਦਾਅਵਾ ਠੋਕਿਆ।
ਹੁਣ ਇਹਨਾਂ ਦੀ 13.5% ਤੋਂ 12% ਤੇ ਆ ਗਏ, ਕਹਿੰਦੇ ਆ ਗਏ ਆ ਗਏ ਆ ਗਏ ਆ ਗਏ ਡਾਇਨਾਸੌਰ ਆ ਆਏ ਜੀ,
ਆ ਜੀ, ਇਹ ਆ ਡਾਇਨਾਸੌਰ ਆ।
ਆ ਜੀ, ਇਹ ਐਦਾਂ ਪੰਜਾਬ ਦੇ ਲੋਕਾਂ ਨੇ ਆ ਜਿਓ ਡਾਇਨਾਸੌਰ ਤੇ ਐ ਗਿਆ ਜੇ ਡਾਇਨਾਸੌਰ, ਆ ਜੇ ਪੰਜਾਬ ਦੇ ਡਾਇਨਾਸੌਰ।
ਉਹ ਆ ਕੇ ਸੁੱਟੇ
ਫਿਲਹਾਲ ਸਿਆਸੀ ਜਰਾਸਿਕ ਪਾਰਕ ਬਣੀ ਸੂਬੇ ਦੀ ਸਿਆਸੀ ਜ਼ਮੀਨ ਤੇ ਕਿਸ ਦੀ ਪਕੜ ਮਜ਼ਬੂਤ ਹੋਵੇਗੀ, ਇਸ ਦਾ ਫੈਸਲਾ ਜਨਤਾ ਕਰੇਗੀ। ਫਿਰ ਭਾਵੇਂ ਕੋਈ ਵੀ ਕਿਸੇ ਨੂੰ ਵੀ ਡਾਇਨਾਸੌਰ ਆਖੇ ਜਾਂ ਕੋਈ ਡਾਇਨਾਸੌਰ ਕਹਿਣ ਤੇ ਮਾਣ ਮਹਿਸੂਸ ਕਰੇ। ਪ੍ਰਕਾਸ਼ ਦੀ ਰਿਪੋਰਟ, News18.
ਗੱਲ ਕਰਾਂਗੇ ਸੁਖਬੀਰ ਸਿੰਘ ਬਾਦਲ ਦੀ। ਜੱਦੀ ਪਿੰਡ ਬਾਦਲ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਆਪਣਾ ਸ਼ਕਤੀ ਪ੍ਰਦਰਸ਼ਨ ਕੀਤਾ ਗਿਆ। ਚੋਣਾਂ 'ਚ ਜਿੱਤਣ ਵਾਲੇ ਅਕਾਲੀ ਉਮੀਦਵਾਰਾਂ ਨੇ ਉਹਨਾਂ ਨੇ ਵੱਲੋਂ ਵਿਦਾਈ ਦਿੱਤੀ ਗਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁਕਤਸਰ ਜ਼ਿਲ੍ਹਾ ਪਰਿਸ਼ਦ ਤੇ ਬਲਾਕ ਸਮਿਤੀਆਂ ਦੇ ਚੇਅਰਮੈਨ ਹੋਣਗੇ। ਸੁਖਬੀਰ ਸਿੰਘ ਬਾਦਲ ਨੇ ਇਸ ਗੱਲ ਦਾ ਜ਼ਿਕਰ ਕੀਤਾ। 2027 'ਚ ਅਕਾਲੀ ਦਲ ਸਰਕਾਰ ਬਣਾਏਗਾ, ਇਹ ਵੀ ਦਾਅਵਾ ਸੁਖਬੀਰ ਸਿੰਘ ਬਾਦਲ ਕਰਦੇ ਹੋਏ ਇਸ ਦੌਰਾਨ ਨਜ਼ਰ ਆਏ। ਪੰਜਾਬ ਦੇ ਰੁਕੇ ਵਿਕਾਸ ਕਾਰਜ ਤੋਰੇ ਜਾਣਗੇ ਅੱਗੇ ਤੇ ਪਹਿਲਾਂ ਵਾਂਗ ਹੀ ਸੜਕੀ ਪ੍ਰੋਜੈਕਟ ਅਤੇ ਰੁਜ਼ਗਾਰ ਅਸੀਂ ਲਿਆਵਾਂਗੇ, ਇਸ ਗੱਲ ਦਾ ਜ਼ਿਕਰ ਸੁਖਬੀਰ ਸਿੰਘ ਬਾਦਲ ਦੇ ਵੱਲੋਂ ਕੀਤਾ ਗਿਆ।
445 ਆਪਣੀ ਬਲਾਕ ਸਮਿਤੀਆਂ ਜਿੱਤੀਆਂ।
ਬੋਲੇ ਸੋ ਨਿਹਾਲ।
ਸੋ ਜਿਹੜਾ ਮੇਰਾ ਕਹਿਣ ਦਾ ਭਾਵ ਹੈ, ਕਿ ਜੇ ਮਾਲਵਾ ਏਰੀਆ ਦੇਖੀਏ ਤਾਂ ਮੈਨੂੰ ਲੱਗਦਾ ਜੇ ਆਪਾਂ ਹਾਰੇ ਵੀ ਹਾਂ ਤਾਂ 2 ਨੰਬਰ ਤੇ ਹਾਂ, ਕਾਂਗਰਸ ਤੀਜੇ ਤੇ। ਸੋ ਇੱਕ ਤਾਂ ਸਾਰੇ ਵਰਕਰਾਂ ਨੂੰ ਵਧਾਈ ਦੇਣਾ ਚਾਹੁੰਦਾ, ਲੜਾਈ ਤੁਸੀਂ ਬੜੀ ਡਟ ਕੇ ਲੜੀ। ਪੰਜਾਬ ਵਾਸਤੇ ਬਹੁਤ ਜ਼ਰੂਰੀ ਹੈ ਅਕਾਲੀ ਦਲ। ਆਹ 10 ਸਾਲ ਜਿਵੇਂ ਖਰਾਬ ਹੋਏ ਆਪਣੇ, ਹੁਣ ਆਪਾਂ ਗਲਤੀ ਨਹੀਂ ਕਰ ਸਕਦੇ। ਆਪਾਂ ਜਿਹੜੀ ਲੜਾਈ ਲੜ ਰਹੇ ਹਾਂ ਸਰਕਾਰ ਬਣਾਉਣ ਵਾਸਤੇ ਘੱਟ ਹੈ, ਪੰਜਾਬ ਨੂੰ ਬਚਾਉਣ ਵਾਸਤੇ ਜ਼ਿਆਦਾ ਹੈ, ਕਿਉਂਕਿ ਆਪਾਂ ਸਹੀ ਮਾਇਨੇ ਤੇ ਆਪਣਾ ਘਰ ਹੈ। ਬੇਬੀ ਡਾਇਨਾਸੌਰ ਤਾਂ ਖੜਾ ਹੋ ਗਿਆ, ਇਹਨੂੰ ਵੱਡਾ ਕਰੋ। ਹੁਣ ਅਗਲੀ ਹੁਣ ਜਿਹੜਾ ਐਮਐਲਏ ਦਾ ਇਲੈਕਸ਼ਨ ਆਊਗਾ ਨਾ, ਤੁਹਾਨੂੰ ਮਾਰਜਨ ਇੰਨੀ ਹੋਣੀ ਚਾਹੀਦੀ ਹੈ ਭਾਵੇਂ ਸ਼ਹਿਰ 'ਚ ਘਟ ਜਾਈਏ। ਬੋਲੇ ਬਸ ਜਿੰਨਾ ਹੁਣ ਕਰੰਟ ਆ ਨਾ, ਇਹ ਜੀ ਸਪੀਡ ਰੱਖੋ, ਆਪਾਂ ਢੇਰੀ ਲਿਆ ਦਾਂਗੇ। ਹਾਂ, ਮੈਨੂੰ ਲੱਗਦਾ ਆ ਕੋਈ ਲੱਭਣਾ ਨਹੀਂ।
ਇਸ ਵਿਚਾਲੇ ਕਾਂਗਰਸ ਪਾਰਟੀ ਨੇ ਪੰਜਾਬ ਸਰਕਾਰ ਤੇ ਤਿੱਖਾ ਸ਼ਬਦੀ ਹਮਲਾ ਕੀਤਾ। ਕਾਂਗਰਸ ਦਾ ਕਹਿਣਾ ਹੈ ਕਿ ਘਰ 'ਚ ਝਾੜੂ ਖੜਾ ਹੋਣ ਨਾਲ ਕਲੇਸ਼ ਹੁੰਦਾ ਹੈ, ਜਦੋਂ ਤੱਕ ਝਾੜੂ ਉਦੋਂ ਤੱਕ ਕਲੇਸ਼ ਨਹੀਂ ਮੁੱਕੇਗਾ। ਪੂਰੇ ਪੰਜਾਬ 'ਚ ਝਾੜੂ ਖੜਾ ਕੀਤਾ ਤਾਂ ਹੀ ਕਲੇਸ਼ ਪਿਆ ਹੈ, ਜਦੋਂ ਲੋਕਾਂ ਨੇ ਝਾੜੂ ਸੁੱਟ ਦੇਣਾ ਤਾਂ ਕਲੇਸ਼ ਵੀ ਮੁੱਕ ਜਾਣਾ ਹੈ। ਪੰਜਾਬ 'ਚ ਨਾ ਝਾੜੂ ਬਚਣੇ ਤੇ ਨਾ ਹੀ ਡਾਇਨਾਸੌਰ ਬਚਣੇ।
ਇਹ ਜਿਹੜੀਆਂ ਚੋਣਾਂ ਹੋਈਆਂ, ਇਹਦੇ ਵਿੱਚ ਜਿਹੜੀ ਸਰਕਾਰ ਹੈ, ਸਰਕਾਰ ਦਾ ਇੱਕ ਸਿੰਬਲ ਹੈ, ਉਹ ਸਿੰਬਲ ਹੈ, ਆ ਵਿਖਾਓ ਜਰਾ ਇਹਨਾਂ ਨੂੰ ਕੀ ਹੈ।
ਇਹ ਝਾੜੂ।
ਝਾੜੂ। ਤੇ ਝਾੜੂ ਦਾ ਕੀ ਬਣਿਆ ਅੱਜ?
ਇਹ ਬੇਸਿਕਲੀ ਕਾਹਲੋਂ ਸਾਹਿਬ, ਚੱਕਰ ਪਤਾ ਕੀ ਹੈ?
ਹਾਂ,
ਤੁਹਾਨੂੰ ਪਤਾ ਸਾਰੇ ਕਹਿੰਦੇ ਵੀ ਜਿਹਦੇ ਘਰ 'ਚ ਝਾੜੂ ਖੜਾ ਹੋਵੇ ਉਹ ਕਲੇਸ਼ ਮੁੱਕਦਾ ਨਹੀਂ। ਉਹ ਭਾਈ ਇਹ ਸਾਰੇ ਪੰਜਾਬ 'ਚ ਤੁਸੀਂ ਝਾੜੂ ਖੜਾ ਕਰਤਾ, ਕਲੇਸ਼ ਕਿੱਥੋਂ ਮੁੱਕਣਾ ਸੀ? ਸੋ ਇਹ ਜਿਹੜਾ ਝਾੜੂ ਖੜਾ ਸੀ, ਇਹਨੂੰ ਕਰਕੇ ਤੀਲਾ ਤੀਲਾ ਐ ਤੇ ਐ ਪਵਾ ਕੇ ਸੁੱਟ ਦਿੱਤਾ। ਜਦੋਂ ਪੰਜਾਬ ਦੇ ਲੋਕਾਂ ਨੇ ਐ ਕਰਕੇ ਸੁੱਟ ਦਿੱਤਾ ਤੇ ਕਲੇਸ਼ ਆਪੇ ਮੁੱਕ ਜਾਣਾ। ਪੰਜਾਬ ਦੇ ਵਿੱਚੋਂ ਇਹ ਨਾ ਡਾਇਨਾਸੌਰ ਬਚਣੇ, ਨਾ ਇਹ ਝਾੜੂ ਬਚਣਾ।
ਵੀਰ ਬਾਲ ਦਿਵਸ ਦੇ ਮੁੱਦੇ ਤੇ ਜਥੇਦਾਰ ਦੇ ਵੱਲੋਂ ਸਿੱਖ ਸਾਂਸਦਾਂ ਨੂੰ ਲਿਖੀ ਚਿੱਠੀ ਤੇ ਸਵਾਲ ਖੜੇ ਹੋ ਰਹੇ ਨੇ ਤੇ ਇਹ ਸਵਾਲ ਖੁਦ ਜੇਲ੍ਹ 'ਚ ਬੰਦ ਬਲਵੰਤ ਸਿੰਘ ਰਾਜੋਆਣਾ ਦੇ ਵੱਲੋਂ ਚੁੱਕੇ ਗਏ ਨੇ, ਜਿਨ੍ਹਾਂ ਨੇ ਕਾਂਗਰਸ ਐਮਪੀਜ਼ ਨੂੰ ਪੱਤਰ ਲਿਖਣ ਤੇ ਜਥੇਦਾਰ ਦੀ ਤਿੱਖੀ ਵਿਰੋਧਤਾ ਕੀਤੀ ਹੈ।
ਬੰਦੀ ਸਿੰਘਾਂ ਦੀ ਰਿਹਾਈ ਦੀ ਮੰਗ ਦੇ ਵਿਚਾਲੇ ਹੁਣ ਇੱਕ ਵਾਰ ਮੁੜ ਤੋਂ ਪੰਥਕ ਹਲਕਿਆਂ ਤੋਂ ਲੈ ਕੇ ਸਿਆਸੀ ਗਲਿਆਰਿਆਂ ਤੱਕ ਇੱਕ ਨਵਾਂ ਵਿਵਾਦ ਭਖਿਆ। ਇਹ ਨਵਾਂ ਵਿਵਾਦ ਸਾਬਕਾ ਮੁੱਖ ਮੰਤਰੀ ਬੇਅੰਤ ਸਿੰਘ ਦੇ ਕਤਲ ਦੇ ਦੋਸ਼ੀ ਅਤੇ ਪਟਿਆਲਾ ਜੇਲ੍ਹ ਦੇ ਵਿੱਚ ਬੰਦ ਰਾਜੋਆਣਾ ਦੇ ਵੱਲੋਂ ਜਥੇਦਾਰ ਨੂੰ ਚਿੱਠੀ ਲਿਖਣ ਤੇ ਛਿੜਿਆ। ਰਾਜੋਆਣਾ ਨੇ ਜਥੇਦਾਰ ਦੀ ਚਿੱਠੀ ਨੂੰ ਅਕਾਲ ਤਖਤ ਸਾਹਿਬ ਦੇ ਇਤਿਹਾਸ ਦਾ ਇੱਕ ਕਾਲਾ ਤੇ ਕਲੰਕਿਤ ਦਸਤਾਵੇਜ਼ ਦੱਸਿਆ। ਨਾਲ ਹੀ ਕਿਹਾ, Singh Sahib ji, ਤੁਹਾਡੇ ਵੱਲੋਂ ਸੰਸਦਾਂ ਨੂੰ ਚਿੱਠੀ ਲਿਖ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਨਾਲ ਸੰਬੰਧਿਤ ਮਾਮਲੇ 'ਚ ਸੰਸਦ 'ਚ ਆਵਾਜ਼ ਚੁੱਕਣ ਲਈ ਕਹਿਣਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਹਿਮੀਅਤ ਨੂੰ ਘਟਾਉਣ ਵਾਲਾ ਅਤੇ ਸਨਮਾਨ ਨੂੰ ਠੇਸ ਪਹੁੰਚਾਉਣ ਵਾਲਾ ਕਾਰਜ ਹੈ। ਜਿਹੜੇ ਸੰਸਦ ਮੈਂਬਰਾਂ ਨੂੰ ਤੁਸੀਂ ਚਿੱਠੀ ਲਿਖੀ ਹੈ, ਉਹਨਾਂ ਵਿੱਚੋਂ 7 ਮੈਂਬਰ ਉਸ ਕਾਂਗਰਸ ਪਾਰਟੀ ਦੇ ਨੇ ਜਿਨ੍ਹਾਂ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ ਅਤੇ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ। ਸਿੱਖਾਂ ਤੇ ਜ਼ੁਲਮ ਕਰਨ ਵਾਲੀ ਕਾਂਗਰਸ ਪਾਰਟੀ ਖਿਲਾਫ ਅਕਾਲ ਤਖਤ ਸਾਹਿਬ ਵੱਲੋਂ ਕੋਈ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਸੀ, ਪਰ ਤੁਹਾਡੇ ਵੱਲੋਂ ਉਸ ਕਾਂਗਰਸ ਦੇ ਸੰਸਦਾਂ ਕੋਲੋਂ ਪੰਥਕ ਕਾਰਜਾਂ ਦੇ ਲਈ ਮਦਦ ਮੰਗਣਾ ਇਹਨਾਂ ਕਾਂਗਰਸੀ ਹੁਕਮਰਾਨਾਂ ਦੇ ਜ਼ੁਲਮ ਦਾ ਸ਼ਿਕਾਰ ਹੋਏ ਪੀੜਤਾਂ ਦੇ ਜ਼ਖਮਾਂ ਅਤੇ ਵਿਧਵਾ ਕਲੋਨੀ 'ਚ ਰਹਿੰਦੀਆਂ ਵਿਧਵਾਵਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ ਹੈ। ਉਧਰ ਕਾਂਗਰਸ ਐਮਪੀ ਗੁਰਜੀਤ ਔਜਲਾ ਨੇ ਤਿੱਖੇ ਸ਼ਬਦਾਂ ਦੇ ਵਿੱਚ ਪੁੱਛਿਆ ਕਿ ਰਾਜੋਆਣਾ ਦੇ ਕੋਲ ਕੀ ਅਧਿਕਾਰ ਹੈ ਕਿ ਉਹ ਜਥੇਦਾਰ ਤੇ ਇਸ ਤਰ੍ਹਾਂ ਟਿੱਪਣੀ ਕਰਨ। ਅਕਾਲ ਤਖਤ ਸਾਹਿਬ ਦੇ ਜਥੇਦਾਰ ਹੀ ਸਰਵਉੱਚ ਨੇ।
ਜਿਹੜਾ ਕੌਮ ਦਾ ਜਥੇਦਾਰ ਹੈ ਉੱਪਰ ਹੁੰਦਾ, ਰਾਜੋਆਣਾ ਕੌਣ ਹੈ? ਉਹ ਕਿਸ ਕਿਸ ਚੀਜ਼ ਚ ਅੰਦਰ ਬੈਠਾ ਹੈ? ਇਹੋ ਜਿਹੇ ਲੋਕ ਇਹੋ ਜਿਹੀ ਗੱਲ ਹੀ ਕਰ ਸਕਦੇ, ਤੋੜਨ ਵਾਲੀ ਜੋੜਨ ਵਾਲੀ ਗੱਲ ਤਾਂ ਨਹੀਂ ਨਾ ਕਰ ਸਕਦੇ ਜੀ। ਅਸੀਂ ਤੇ ਦੇਖੋ ਲੋਕਾਂ ਨੇ ਚੁਣ ਕੇ ਭੇਜਿਆ ਔਰ ਚੁਣ ਕੇ ਸਾਰੇ ਲੋਕਾਂ ਨੇ ਭੇਜਿਆ, ਜਿਹਦੇ ਸਾਰੇ ਧਰਮਾਂ ਦੇ ਸਾਰੇ ਲੋਕ ਆਉਂਦੇ ਨੇ, ਔਰ ਜਿਹੜਾ ਬਾਲ ਦਿਵਸ ਹੈ ਉਹ ਵੀ ਸਭਨਾਂ ਦਾ ਸਾਂਝਾ ਹੈ, ਉਹ ਸਾਰੇ ਸਾਂਝਾ ਹੋ ਕੇ ਮਨਾਉਂਦੇ ਨੇ। ਮੈਨੂੰ ਸਮਝ ਨਹੀਂ ਆਈ, ਕਿਉਂਕਿ ਉਹ ਤੇ ਦੇਖੋ ਇੱਕ ਵਿਸ਼ੇਸ਼ ਪਾਰਟੀ ਦੀ ਰਾਜਨੀਤੀ ਕਰਦੇ ਆ, ਉਹਨਾਂ ਵਾਸਤੇ ਉਹਨਾਂ ਲਈ ਹੋ ਸਕਦਾ। ਬਾਕੀ ਇਹ ਇਹਨਾਂ ਤੋਂ ਅਸੀਂ ਕੋਈ ਚੰਗੀ ਆਸ ਨਹੀਂ ਕਰ ਸਕਦੇ ਕਿ ਜੋੜਨ ਵਾਲੀ ਆਸ ਕਰਨਗੇ, ਤੋੜਨ ਵਾਲੀ ਹੀ ਆਸ ਕਰਨਗੇ।
ਰਾਜੋਆਣਾ ਦੀ ਇਸ ਚਿੱਠੀ ਨੂੰ ਲੈ ਕੇ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਨੇ ਕਾਂਗਰਸ ਨੂੰ ਹੀ ਸਵਾਲਾਂ ਦੇ ਕਟਹਿਰੇ ਵਿੱਚ ਖੜਾ ਕੀਤਾ ਤੇ ਇਲਜ਼ਾਮ ਲਾਇਆ ਕਿ ਕਾਂਗਰਸ ਵਾਲਿਆਂ ਨੇ ਤਾਂ ਆਪਣੇ CM ਦੇ ਕਾਤਲ ਦੇ ਖਿਲਾਫ ਨਾ ਤਾਂ ਕਦੇ ਸਜ਼ਾ ਦੀ ਮੰਗ ਕੀਤੀ ਹੈ ਤੇ ਨਾ ਹੀ ਵਿਧਾਨ ਸਭਾ ਤੋਂ ਲੈ ਕੇ ਸੰਸਦ ਤੱਕ ਆਵਾਜ਼ ਚੁੱਕੀ ਹੈ।
ਜਿਹੜੇ ਸਰਦਾਰ ਬੇਅੰਤ ਸਿੰਘ ਜੀ ਜਿਨ੍ਹਾਂ ਨੇ ਸ਼ਹਾਦਤ ਦਿੱਤੀ, ਇਹ ਰਾਜੋਆਣਾ ਹੋਣਾਂ ਨੇ ਜਿਨ੍ਹਾਂ ਨੇ ਕੀਤਾ, ਇਹ ਹੁਣ ਕਾਂਗਰਸੀ ਅੱਜ ਬੋਲ ਰਹੇ ਆ ਕਿਉਂਕਿ ਅੱਜ ਇਹ ਰਾਜੋਆਣਾ ਇਹਨਾਂ ਨੂੰ ਸਿੱਧਾ ਹੋ ਗਿਆ। ਇਹ ਕਦੇ ਬੋਲੇ ਵੀ ਉਹਨਾਂ ਦੀ ਸਜ਼ਾ ਬਾਰੇ, ਉਹਨਾਂ ਦੀ ਫਾਂਸੀ ਬਾਰੇ, ਉਹਨਾਂ ਦੀ ਕਦੇ ਇਹ ਤਾਂ ਘੁੰਦਿਆਂ 'ਚ ਵੜ ਜਾਂਦੇ ਸੀ ਜਦੋਂ ਉਹਨਾਂ ਦਾ ਨਾਮ ਮੈਂ ਇਕੱਲਾ ਜਦੋਂ ਲੜਦਾ ਸੀ ਪਰਿਵਾਰ, ਇਹ ਕੋਈ ਵੀ ਐਮਪੀ ਕਦੇ ਆ ਕੇ ਇਹਨਾਂ ਨੂੰ ਪੁੱਛੋ ਵੀ ਆਪਣੇ ਕਾਂਗਰਸ ਦੇ ਮੁੱਖ ਮੰਤਰੀ ਖਾਤਰ, ਕਾਂਗਰਸ ਦੇ ਖਾਤਰ ਜਿਹੜਾ ਉਹਨਾਂ ਦੀ ਸੋਚ ਸੀਗੀ ਉਹ ਤਾਂ ਕਾਂਗਰਸ ਦੀ ਸੀ, ਤੇ ਇਹਨਾਂ ਨੇ ਕਦੇ ਪਾਰਲੀਮੈਂਟ 'ਚ ਉਹਨਾਂ ਦੀ ਫਾਂਸੀ ਦੀ ਮੰਗ ਕੀਤੀ?
ਕਾਬਿਲੇ ਗੌਰ ਹੈ ਕਿ 10 ਕੁ ਦਿਨ ਪਹਿਲਾਂ ਜਥੇਦਾਰ ਗਿਆਨੀ ਗੜਗੱਜ ਨੇ ਸਿੱਖ ਸੰਸਦਾਂ ਨੂੰ ਇੱਕ ਵਿਸ਼ੇਸ਼ ਪੱਤਰ ਲਿਖਿਆ ਸੀ, ਜਿਸ ਵਿੱਚ ਉਹਨਾਂ ਵੀਰ ਬਾਲ ਦਿਵਸ ਦਾ ਨਾਮ ਬਦਲਣ ਦੇ ਲਈ ਸੰਸਦ ਦੇ ਵਿੱਚ ਆਵਾਜ਼ ਚੁੱਕਣ ਦੀ ਅਪੀਲ ਕੀਤੀ ਸੀ। ਫਿਲਹਾਲ ਚਿੱਠੀ ਤੇ ਰਾਜੋਆਣਾ ਵੱਲੋਂ ਖੜੇ ਕੀਤੇ ਗਏ ਸਵਾਲਾਂ ਤੇ ਜਥੇਦਾਰ ਤੇ ਸ਼੍ਰੋਮਣੀ ਕਮੇਟੀ ਹਾਲੇ ਤੱਕ ਚੁੱਪ ਨੇ। Bureau report, News18।
ਹੁਣ ਤੁਹਾਨੂੰ ਰਾਜੋਆਣਾ ਵੱਲੋਂ ਲਿਖੀ ਉਸ ਚਿੱਠੀ ਦਾ ਪੂਰਾ ਮਜ਼ਮੂਨ ਦੱਸਦੇ ਹਾਂ ਜੋ ਉਹਨਾਂ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ ਨੂੰ ਲਿਖੀ ਹੈ ਤੇ ਆਪਣਾ ਰੋਸ ਜ਼ਾਹਰ ਕੀਤਾ ਹੈ।
ਸਿੰਘ ਸਾਹਿਬ ਜੀ, ਤੁਹਾਡੇ ਵੱਲੋਂ ਸੰਸਦਾਂ ਨੂੰ ਚਿੱਠੀ ਲਿਖ ਕੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੇ ਨਾਲ ਸੰਬੰਧਿਤ ਮਾਮਲੇ 'ਚ ਸੰਸਦ 'ਚ ਆਵਾਜ਼ ਚੁੱਕਣ ਲਈ ਕਹਿਣਾ, ਇਹ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੀ ਅਹਿਮੀਅਤ ਨੂੰ ਘਟਾਉਣ ਵਾਲਾ ਅਤੇ ਸਨਮਾਨ ਨੂੰ ਠੇਸ ਪਹੁੰਚਾਉਣ ਵਾਲਾ ਕਾਰਜ ਹੈ। ਜਿਹੜੇ ਸੰਸਦ ਮੈਂਬਰਾਂ ਨੂੰ ਤੁਸੀਂ ਚਿੱਠੀ ਲਿਖੀ ਹੈ, ਉਹਨਾਂ ਵਿੱਚੋਂ 7 ਮੈਂਬਰ ਉਸ ਕਾਂਗਰਸ ਪਾਰਟੀ ਦੇ ਹਨ ਜਿਸ ਨੇ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਟੈਂਕਾਂ ਅਤੇ ਤੋਪਾਂ ਦੇ ਨਾਲ ਢਹਿ ਢੇਰੀ ਕੀਤਾ, ਹਜ਼ਾਰਾਂ ਨਿਰਦੋਸ਼ ਸਿੱਖਾਂ ਦਾ ਕਤਲੇਆਮ ਕੀਤਾ, ਸਿੱਖਾਂ ਦੀਆਂ ਧੀਆਂ ਭੈਣਾਂ ਨੂੰ ਕੋਹ-ਕੋਹ ਕੇ ਮਾਰਿਆ ਅਤੇ ਪੰਜਾਬ ਦੀ ਧਰਤੀ ਤੇ 25,000 ਤੋਂ ਵੱਧ ਸਿੱਖ ਨੌਜਵਾਨਾਂ ਦਾ ਕਤਲੇਆਮ ਕੀਤਾ। ਸਿੱਖਾਂ ਤੇ ਇੰਨਾ ਜ਼ੁਲਮ ਕਰਨ ਵਾਲੀ ਕਾਂਗਰਸ ਪਾਰਟੀ ਦੇ ਖਿਲਾਫ ਤਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਵੱਲੋਂ ਕੋਈ ਹੁਕਮਨਾਮਾ ਜਾਰੀ ਹੋਣਾ ਚਾਹੀਦਾ ਸੀ, ਪਰ ਤੁਹਾਡੇ ਵੱਲੋਂ ਉਸ ਕਾਂਗਰਸ ਦੇ ਸੰਸਦਾਂ ਕੋਲੋਂ ਪੰਥਕ ਕਾਰਜ ਦੇ ਲਈ ਮਦਦ ਮੰਗਣਾ ਇਹਨਾਂ ਕਾਂਗਰਸੀ ਹੁਕਮਰਾਨਾਂ ਦੇ ਜ਼ੁਲਮ ਦਾ ਸ਼ਿਕਾਰ ਹੋਏ ਪੀੜਤਾਂ ਦੇ ਜ਼ਖਮਾਂ ਤੇ ਅਤੇ ਵਿਧਵਾ ਕਲੋਨੀ ਦੇ ਵਿੱਚ ਰਹਿੰਦੀਆਂ ਵਿਧਵਾਵਾਂ ਦੇ ਜ਼ਖਮਾਂ ਤੇ ਲੂਣ ਛਿੜਕਣਾ ਹੈ। ਇਹਨਾਂ ਕਾਂਗਰਸੀ ਹੁਕਮਰਾਨਾਂ ਦੇ ਵੱਲੋਂ ਕੀਤੇ ਗਏ ਜ਼ੁਲਮਾਂ ਦੇ ਖਿਲਾਫ ਕੀਤੇ ਸੰਘਰਸ਼ ਦੇ ਕਾਰਨ ਹੀ ਅਸੀਂ 30 ਸਾਲਾਂ ਤੋਂ ਜੇਲ੍ਹ ਵਿੱਚ ਅਤੇ ਪਿਛਲੇ 19 ਸਾਲਾਂ ਤੋਂ ਫਾਂਸੀ ਦੀ ਚੱਕੀ ਵਿੱਚ ਬੈਠੇ ਆਪਣੇ ਹੋਣ ਵਾਲੇ ਫੈਸਲੇ ਦਾ ਇੰਤਜ਼ਾਰ ਕਰ ਰਹੇ ਹਾਂ। ਤੁਹਾਡੀ ਇਹ ਚਿੱਠੀ ਬੜੇ ਸਲੀਕੇ ਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਨੂੰ ਢਾਉਣ ਵਾਲੀਆਂ ਤਾਕਤਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਜੀ ਤੋਂ ਹੀ ਪੰਥ ਦੇ ਸੇਵਕ ਹੋਣ ਦਾ ਸਰਟੀਫਿਕੇਟ ਦੇਣ ਦੀ ਇੱਕ ਕੋਸ਼ਿਸ਼ ਹੈ। ਤੁਹਾਡੀ ਇਸ ਚਿੱਠੀ ਨੂੰ ਅਕਾਲ ਤਖਤ ਸਾਹਿਬ ਦੇ ਇਤਿਹਾਸ ਦੇ ਕਾਲੇ ਅਤੇ ਕਲੰਕਿਤ ਦਸਤਾਵੇਜ਼ ਦੇ ਤੌਰ ਤੇ ਜਾਣਿਆ ਜਾਵੇਗਾ। ਆਪਣੀਆਂ ਮਜਬੂਰੀਆਂ, ਕਮਜ਼ੋਰੀਆਂ ਅਤੇ ਨਿੱਜੀ ਹਿੱਤਾਂ ਲਈ ਇਸ ਦੀ ਗੂੰਜਦੀ ਆਵਾਜ਼ ਨੂੰ ਕਮਜ਼ੋਰ ਤੇ ਬੇਵਸ ਨਾ ਬਣਾਓ। ਜੇ ਸਾਹਿਬਜ਼ਾਦਿਆਂ ਦੀਆਂ ਸ਼ਹਾਦਤਾਂ ਦੇ ਦਿਵਸ ਨੂੰ ਕੇਂਦਰ ਸਰਕਾਰ ਦੇ ਵੱਲੋਂ ਵੀਰ ਬਾਲ ਦਿਵਸ ਦੇ ਤੌਰ ਤੇ ਮਨਾਉਣ ਨਾਲ ਖਾਲਸਾ ਪੰਥ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਦੀ ਹੈ ਅਤੇ ਦੇਸ਼ ਦੇ ਹੁਕਮਰਾਨਾਂ ਵੱਲੋਂ ਤੁਹਾਡੇ ਵੱਲੋਂ ਭੇਜੇ ਹੋਏ ਸੁਝਾਵਾਂ ਤੇ ਗੌਰ ਨਹੀਂ ਕੀਤਾ ਜਾ ਰਿਹਾ, ਤਾਂ ਤੁਸੀਂ ਖਾਲਸਾ ਪੰਥ ਲਈ ਇਹ ਆਦੇਸ਼ ਜਾਰੀ ਕਰੋ ਕਿ ਖਾਲਸਾ ਪੰਥ ਕੇਂਦਰ ਸਰਕਾਰ ਵੱਲੋਂ ਵੀਰ ਬਾਲ ਦਿਵਸ ਦੇ ਨਾਮ ਤੇ ਕੀਤੇ ਜਾ ਰਹੇ ਕਿਸੇ ਵੀ ਸਮਾਗਮ ਦੇ ਵਿੱਚ ਸ਼ਾਮਲ ਨਾ ਹੋਵੇ ਅਤੇ ਇਹਨਾਂ ਹੁਕਮਰਾਨਾਂ ਨਾਲ ਓਨਾ ਚਿਰ ਕੋਈ ਸਬੰਧ ਨਾ ਰੱਖਿਆ ਜਾਵੇ ਅਤੇ ਨਾ ਹੀ ਇਹਨਾਂ ਨੂੰ ਕਿਸੇ ਤਰ੍ਹਾਂ ਦਾ ਸਹਿਯੋਗ ਦਿੱਤਾ ਜਾਵੇ ਜਦੋਂ ਤੱਕ ਵੀਰ ਬਾਲ ਦਿਵਸ ਦਾ ਨਾਮ ਸਾਹਿਬਜ਼ਾਦੇ ਸ਼ਹਾਦਤ ਦਿਵਸ ਨਹੀਂ ਕਰ ਲੈਂਦੇ। ਤੁਹਾਡੇ ਇਸ ਆਦੇਸ਼ ਦੀ ਗੂੰਜ ਸੰਸਦ ਜਾਂ ਹੁਕਮਰਾਨ ਤਾਂ ਕੀ ਪੂਰੀ ਦੁਨੀਆ ਦੇ ਵਿੱਚ ਸੁਣਾਈ ਦੇਵੇਗੀ। ਅਕਾਲ ਤਖਤ ਸਾਹਿਬ ਨੂੰ ਕਿਸੇ ਦੁਨਿਆਵੀ ਸਿਆਸਤਦਾਨ ਜਾਂ ਜ਼ੁਲਮ ਢਾਉਣ ਵਾਲੀਆਂ ਤਾਕਤਾਂ ਦੀ ਕਿਸੇ ਤਰ੍ਹਾਂ ਦੀ ਮਦਦ ਦੀ ਲੋੜ ਨਹੀਂ। ਐਵੇਂ ਦੂਜਿਆਂ ਦੇ ਮੋਢੇ ਤੇ ਰੱਖ ਕੇ ਤੀਰ ਚਲਾਉਣ ਦੀ ਬਜਾਏ ਤੁਹਾਨੂੰ ਖੁਦ ਇਸ ਕਾਰਜ ਦੀ ਅਗਵਾਈ ਕਰਨੀ ਚਾਹੀਦੀ ਹੈ।